ਹਰਿਆਣਾ 'ਚ ਮੀਂਹ ਤੇ ਹੜ੍ਹ ਦੀ ਸਥਿਤੀ ਲਗਾਤਾਰ ਵਿਗੜ ਰਹੀ ਹੈ। ਸਭ ਤੋਂ ਵੱਡੀ ਖਬਰ, ਹਥਨੀਕੁੰਡ ਬ੍ਰਿਜ ਦੇ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਹਨ ਕਿਉਂਕਿ ਯਮੁਨਾ ਦਾ ਪਾਣੀ ਰਿਕਾਰਡ ਲੈਵਲ ਤੇ ਪੁੱਜ ਗਿਆ ਹੈ। ਰਾਤ 2 ਵਜੇ ਤੱਕ ਇੱਥੇ 1,05,000 ਕਿਊਸੈਕ ਪਾਣੀ ਆਇਆ ਤੇ ਸਵੇਰੇ 9 ਵਜੇ ਇਹ ਵੱਧ ਕੇ 3,29,000 ਕਿਊਸੈਕ ਪੁੱਜ ਗਿਆ। ਇਹ ਇਸ ਸੀਜ਼ਨ ਦਾ ਸਭ ਤੋਂ ਵੱਧ ਪੱਧਰ ਹੈ। ਇਸ ਕਰਕੇ ਪ੍ਰਸ਼ਾਸਨ ਨੇ ਦਿੱਲੀ ਨੂੰ ਅਲਰਟ ਕਰ ਦਿੱਤਾ ਹੈ। ਨਿਚਲੇ ਇਲਾਕਿਆਂ 'ਚ ਪਾਣੀ ਘੁਸ ਸਕਦਾ ਹੈ। ਲੋਕਾਂ ਨੂੰ ਸਾਫ਼ ਚੇਤਾਵਨੀ ਦਿੱਤੀ ਗਈ ਹੈ, ਯਮੁਨਾ ਦੇ ਨੇੜੇ ਨਾ ਜਾਣ, ਨਾ ਹੀ ਆਪਣੇ ਪਸ਼ੂ ਇੱਥੇ ਚਰਾਉਣ ਲੈ ਕੇ ਜਾਣ। ਹੁਣ ਗੱਲ ਕਰੀਏ ਸਿਰਸਾ ਦੀ, ਤਾਂ ਇੱਥੇ ਹਾਲਾਤ ਹੋਰ ਵੀ ਗੰਭੀਰ ਹਨ। ਰਾਤ ਨੂੰ 2 ਮਕਾਨਾਂ ਦੀਆਂ ਕੰਧਾਂ ਢਹਿ ਗਈਆਂ। ਖੁਸ਼ਕਿਸਮਤੀ ਇਹ ਰਹੀ ਕਿ ਕੰਧਾਂ ਬਾਹਰ ਵੱਲ ਡਿੱਗੀਆਂ, ਨਹੀਂ ਤਾਂ ਸਾਰਾ ਪਰਿਵਾਰ ਹਾਦਸੇ ਦਾ ਸ਼ਿਕਾਰ ਹੋ ਸਕਦਾ ਸੀ। ਇਸ ਤੋਂ ਇਲਾਵਾ ਇੱਕ ਮੀਨਾਰ ਟੁੱਟ ਗਈ, ਜਿਸ ਨਾਲ ਕਰੀਬ 5 ਏਕੜ ਫਸਲ ਪੂਰੀ ਤਰ੍ਹਾਂ ਜਲਮਗਨ ਹੋ ਗਈ। ਸਿਰਸਾ ਬੱਸ ਸਟੈਂਡ ਤੱਕ ਪਾਣੀ ਭਰ ਗਿਆ ਤੇ ਘੱਗਰ ਦਰਿਆ ਲਗਾਤਾਰ ਡੇਂਜਰ ਲੈਵਲ ਤੇ ਵਗ ਰਿਹਾ ਹੈ। ਇੱਧਰ ਹਿਸਾਰ 'ਚ ਭਾਖੜਾ ਨਹਿਰ ਦੀ ਬਸਰਾ ਮੀਨਾਰ ਟੁੱਟ ਗਈ। ਨਤੀਜਾ ਇਹ ਹੋਇਆ ਕਿ 100 ਏਕੜ ਜ਼ਮੀਨ 'ਚ ਪਾਣੀ ਭਰ ਗਿਆ ਤੇ ਕਿਸਾਨਾਂ ਦੀ ਖਾਦੀ ਫਸਲ ਬਰਬਾਦ ਹੋ ਗਈ। ਹਿਸਾਰ ਦੇ ਇੱਕ ਸਰਕਾਰੀ ਸਕੂਲ 'ਚ ਵੀ ਪਾਣੀ ਘੁਸ ਗਿਆ। ਕੈਥਲ ਦੇ ਸੌਂਗਲ ਪਿੰਡ 'ਚ ਘਰਾਂ 'ਚ ਪਾਣੀ ਦਾਖਲ ਹੋ ਗਿਆ। ਨਾਰਨੌਲ ਦੇ ਇੱਕ ਪ੍ਰਾਈਵੇਟ ਸਕੂਲ 'ਚ ਸਟਾਫ ਪਾਣੀ ਕੱਢਦਾ ਨਜ਼ਰ ਆਇਆ। ਪੰਚਕੂਲਾ 'ਚ ਘੱਗਰ ਦਰਿਆ ਖਤਰੇ ਦੇ ਨਿਸ਼ਾਨ ਦੇ ਨੇੜੇ ਹੈ। ਸੋਨੀਪਤ 'ਚ ਯਮੁਨਾ ਨਾਲ ਲਗਭਗ 30 ਪਿੰਡਾਂ ਦੇ ਖੇਤ ਪਹਿਲਾਂ ਹੀ ਡੁੱਬ ਚੁੱਕੇ ਹਨ। ਹੁਣ ਉਪਜਾਊ ਮਿੱਟੀ ਵੀ ਵਹਿ ਰਹੀ ਹੈ। ਫਰੀਦਾਬਾਦ ਦੇ ਹਾਲਾਤ ਵੀ ਮਾੜੇ ਹਨ। ਇੱਥੇ 100 ਤੋਂ ਵੱਧ ਘਰਾਂ 'ਚ ਪਾਣੀ ਭਰ ਗਿਆ ਹੈ। ਲੋਕ ਰਿਸ਼ਤੇਦਾਰਾਂ ਜਾਂ ਕਿਰਾਏ ਤੇ ਰਹਿ ਰਹੇ ਹਨ। ਕਰਨਾਲ ਦੇ ਇੰਦਰੀ ਤੇ ਘਰੌਂਦਾ ਇਲਾਕਿਆਂ 'ਚ ਅਲਰਟ ਜਾਰੀ ਕੀਤਾ ਗਿਆ ਹੈ ਕਿਉਂਕਿ ਅੱਜ ਚੜ੍ਹਿਆ ਗਿਆ ਪਾਣੀ ਦੁਪਹਿਰ ਤੱਕ ਪਿੰਡਾਂ 'ਚ ਪੁੱਜ ਸਕਦਾ ਹੈ। ਹੁਣ ਨਦੀਆਂ ਦੀ ਗੱਲ ਕਰੀਏ, ਜਮੁਨਾ ਉਫਾਨ ਤੇ ਹੈ। ਕੁਰੂਕਸ਼ੇਤਰ ਦੀ ਮਾਰਕੰਡਾ ਦਰਿਆ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਮੀਟਰ ਹੇਠਾਂ ਵਗ ਰਹੀ ਹੈ। SDRF ਦੀ ਟੀਮ ਨੂੰ ਮੌਕੇ ਤੇ ਬੁਲਾ ਲਿਆ ਗਿਆ ਹੈ। ਅੰਬਾਲਾ ਦੀ ਟੰਗਰੀ ਦਰਿਆ ਫਿਲਹਾਲ ਨਾਰਮਲ ਹੈ, ਪਰ ਕਦੇ ਵੀ ਓਵਰਫਲੋ ਹੋ ਸਕਦੀ ਹੈ। ਸਿਰਸਾ ਤੇ ਕੈਥਲ 'ਚ ਘੱਗਰ ਡੇਂਜਰ ਲੈਵਲ ਤੇ ਹੈ। ਮੌਸਮ ਵਿਭਾਗ ਨੇ ਸਾਫ਼ ਕਿਹਾ, 2 ਸਤੰਬਰ ਤੱਕ ਹੈਵੀ ਰੇਨਫਾਲ ਦਾ ਯੈਲੋ ਅਲਰਟ ਜਾਰੀ ਰਹੇਗਾ। ਅੱਗੇ 24 ਘੰਟੇ ਹਾਲਾਤ ਹੋਰ ਵਿਗੜ ਸਕਦੇ ਹਨ। 3 ਸਤੰਬਰ ਨੂੰ ਮੀਂਹ ਥੋੜਾ ਘਟਣ ਦੇ ਆਸਾਰ ਹਨ, ਪਰ ਰਾਹਤ ਇੰਨੀ ਜਲਦੀ ਨਹੀਂ ਮਿਲੇਗੀ। ਇਸ ਲਈ ਇਸ ਵੇਲੇ ਹਰਿਆਣਾ 'ਚ ਫਲੱਡ ਲਾਈਕ ਸਿਚੁਏਸ਼ਨ ਬਣੀ ਹੋਈ ਹੈ। ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਤੇ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਦੀਆਂ ਤੇ ਨਹਿਰਾਂ ਦੇ ਨੇੜੇ ਨਾ ਜਾਣ ਤੇ ਸਰਕਾਰੀ ਐਡਵਾਈਜ਼ਰੀ ਦਾ ਸਖਤੀ ਨਾਲ ਪਾਲਣ ਕਰਨ। ਹਰਿਆਣਾ 'ਚ ਮੀਂਹ ਤੇ ਹੜ੍ਹ ਦੀ ਸਥਿਤੀ ਲਗਾਤਾਰ ਵਿਗੜ ਰਹੀ ਹੈ। ਸਭ ਤੋਂ ਵੱਡੀ ਖਬਰ, ਹਥਨੀਕੁੰਡ ਬ੍ਰਿਜ ਦੇ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਹਨ ਕਿਉਂਕਿ ਯਮੁਨਾ ਦਾ ਪਾਣੀ ਰਿਕਾਰਡ ਲੈਵਲ ਤੇ ਪੁੱਜ ਗਿਆ ਹੈ। ਰਾਤ 2 ਵਜੇ ਤੱਕ ਇੱਥੇ 1,05,000 ਕਿਊਸੈਕ ਪਾਣੀ ਆਇਆ ਤੇ ਸਵੇਰੇ 9 ਵਜੇ ਇਹ ਵੱਧ ਕੇ 3,29,000 ਕਿਊਸੈਕ ਪੁੱਜ ਗਿਆ। ਇਹ ਇਸ ਸੀਜ਼ਨ ਦਾ ਸਭ ਤੋਂ ਵੱਧ ਪੱਧਰ ਹੈ। ਇਸ ਕਰਕੇ ਪ੍ਰਸ਼ਾਸਨ ਨੇ ਦਿੱਲੀ ਨੂੰ ਅਲਰਟ ਕਰ ਦਿੱਤਾ ਹੈ। ਨਿਚਲੇ ਇਲਾਕਿਆਂ 'ਚ ਪਾਣੀ ਘੁਸ ਸਕਦਾ ਹੈ। ਲੋਕਾਂ ਨੂੰ ਸਾਫ਼ ਚੇਤਾਵਨੀ ਦਿੱਤੀ ਗਈ ਹੈ, ਯਮੁਨਾ ਦੇ ਨੇੜੇ ਨਾ ਜਾਣ, ਨਾ ਹੀ ਆਪਣੇ ਪਸ਼ੂ ਇੱਥੇ ਚਰਾਉਣ ਲੈ ਕੇ ਜਾਣ। ਹੁਣ ਗੱਲ ਕਰੀਏ ਸਿਰਸਾ ਦੀ, ਤਾਂ ਇੱਥੇ ਹਾਲਾਤ ਹੋਰ ਵੀ ਗੰਭੀਰ ਹਨ। ਰਾਤ ਨੂੰ 2 ਮਕਾਨਾਂ ਦੀਆਂ ਕੰਧਾਂ ਢਹਿ ਗਈਆਂ। ਖੁਸ਼ਕਿਸਮਤੀ ਇਹ ਰਹੀ ਕਿ ਕੰਧਾਂ ਬਾਹਰ ਵੱਲ ਡਿੱਗੀਆਂ, ਨਹੀਂ ਤਾਂ ਸਾਰਾ ਪਰਿਵਾਰ ਹਾਦਸੇ ਦਾ ਸ਼ਿਕਾਰ ਹੋ ਸਕਦਾ ਸੀ। ਇਸ ਤੋਂ ਇਲਾਵਾ ਇੱਕ ਮੀਨਾਰ ਟੁੱਟ ਗਈ, ਜਿਸ ਨਾਲ ਕਰੀਬ 5 ਏਕੜ ਫਸਲ ਪੂਰੀ ਤਰ੍ਹਾਂ ਜਲਮਗਨ ਹੋ ਗਈ। ਸਿਰਸਾ ਬੱਸ ਸਟੈਂਡ ਤੱਕ ਪਾਣੀ ਭਰ ਗਿਆ ਤੇ ਘੱਗਰ ਦਰਿਆ ਲਗਾਤਾਰ ਡੇਂਜਰ ਲੈਵਲ ਤੇ ਵਗ ਰਿਹਾ ਹੈ। ਇੱਧਰ ਹਿਸਾਰ 'ਚ ਭਾਖਰਾ ਨਹਿਰ ਦੀ ਬਸਰਾ ਮੀਨਾਰ ਟੁੱਟ ਗਈ। ਨਤੀਜਾ ਇਹ ਹੋਇਆ ਕਿ 100 ਏਕੜ ਜ਼ਮੀਨ 'ਚ ਪਾਣੀ ਭਰ ਗਿਆ ਤੇ ਕਿਸਾਨਾਂ ਦੀ ਖਾਦੀ ਫਸਲ ਬਰਬਾਦ ਹੋ ਗਈ। ਹਿਸਾਰ ਦੇ ਇੱਕ ਸਰਕਾਰੀ ਸਕੂਲ 'ਚ ਵੀ ਪਾਣੀ ਘੁਸ ਗਿਆ। ਕੈਥਲ ਦੇ ਸੌਂਗਲ ਪਿੰਡ 'ਚ ਘਰਾਂ 'ਚ ਪਾਣੀ ਦਾਖਲ ਹੋ ਗਿਆ। ਨਾਰਨੌਲ ਦੇ ਇੱਕ ਪ੍ਰਾਈਵੇਟ ਸਕੂਲ 'ਚ ਸਟਾਫ ਪਾਣੀ ਕੱਢਦਾ ਨਜ਼ਰ ਆਇਆ। ਪੰਚਕੂਲਾ 'ਚ ਘੱਗਰ ਦਰਿਆ ਖਤਰੇ ਦੇ ਨਿਸ਼ਾਨ ਦੇ ਨੇੜੇ ਹੈ। ਸੋਨੀਪਤ 'ਚ ਯਮੁਨਾ ਨਾਲ ਲਗਭਗ 30 ਪਿੰਡਾਂ ਦੇ ਖੇਤ ਪਹਿਲਾਂ ਹੀ ਡੁੱਬ ਚੁੱਕੇ ਹਨ। ਹੁਣ ਉਪਜਾਊ ਮਿੱਟੀ ਵੀ ਵਹਿ ਰਹੀ ਹੈ। ਫਰੀਦਾਬਾਦ ਦੇ ਹਾਲਾਤ ਵੀ ਮਾੜੇ ਹਨ। ਇੱਥੇ 100 ਤੋਂ ਵੱਧ ਘਰਾਂ 'ਚ ਪਾਣੀ ਭਰ ਗਿਆ ਹੈ। ਲੋਕ ਰਿਸ਼ਤੇਦਾਰਾਂ ਜਾਂ ਕਿਰਾਏ ਤੇ ਰਹਿ ਰਹੇ ਹਨ। ਕਰਨਾਲ ਦੇ ਇੰਦਰੀ ਤੇ ਘਰੌਂਦਾ ਇਲਾਕਿਆਂ 'ਚ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਅੱਜ ਚੜ੍ਹਿਆ ਗਿਆ ਪਾਣੀ ਦੁਪਹਿਰ ਤੱਕ ਪਿੰਡਾਂ 'ਚ ਪੁੱਜ ਸਕਦਾ ਹੈ। ਹੁਣ ਨਦੀਆਂ ਦੀ ਗੱਲ ਕਰੀਏ, ਜਮੁਨਾ ਉਫਾਨ ਤੇ ਹੈ। ਕੁਰੂਕਸ਼ੇਤਰ ਦੀ ਮਾਰਕੰਡਾ ਦਰਿਆ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਮੀਟਰ ਹੇਠਾਂ ਵਗ ਰਹੀ ਹੈ। ਐਸਡੀਆਰਐਫ ਦੀ ਟੀਮ ਨੂੰ ਮੌਕੇ ਤੇ ਬੁਲਾ ਲਿਆ ਗਿਆ ਹੈ। ਅੰਬਾਲਾ ਦੀ ਟੰਗਰੀ ਦਰਿਆ ਫਿਲਹਾਲ ਨਾਰਮਲ ਹੈ, ਪਰ ਕਦੇ ਵੀ ਓਵਰਫਲੋ ਹੋ ਸਕਦੀ ਹੈ। ਸਿਰਸਾ ਤੇ ਕੈਥਲ 'ਚ ਘੱਗਰ ਡੇਂਜਰ ਲੈਵਲ ਤੇ ਹੈ। ਮੌਸਮ ਵਿਭਾਗ ਨੇ ਸਾਫ਼ ਕਿਹਾ, 2 ਸਤੰਬਰ ਤੱਕ ਹੈਵੀ ਰੇਨਫਾਲ ਦਾ ਯੈਲੋ ਅਲਰਟ ਜਾਰੀ ਰਹੇਗਾ। ਅੱਗੇ 24 ਘੰਟੇ ਹਾਲਾਤ ਹੋਰ ਵਿਗੜ ਸਕਦੇ ਹਨ। 3 ਸਤੰਬਰ ਨੂੰ ਮੀਂਹ ਥੋੜਾ ਘਟਣ ਦੇ ਆਸਾਰ ਹਨ, ਪਰ ਰਾਹਤ ਇੰਨੀ ਜਲਦੀ ਨਹੀਂ ਮਿਲੇਗੀ। ਇਸ ਲਈ ਇਸ ਵੇਲੇ ਹਰਿਆਣਾ 'ਚ ਫਲੱਡ ਲਾਈਕ ਸਿਚੁਏਸ਼ਨ ਬਣੀ ਹੋਈ ਹੈ। ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਤੇ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਦੀਆਂ ਤੇ ਨਹਿਰਾਂ ਦੇ ਨੇੜੇ ਨਾ ਜਾਣ ਤੇ ਸਰਕਾਰੀ ਐਡਵਾਈਜ਼ਰੀ ਦਾ ਸਖਤੀ ਨਾਲ ਪਾਲਣ ਕਰਨ।